ਰਾਮ ਰਾਮ, ਜੈ ਹਿੰਦ, ਜੈ ਭਾਰਤ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Man Mohan ਲਾਲ ਤੇ ਅੱਜ ਪਹੁੰਚੇ ਹਾਂ ਜੀ ਅਸੀਂ ਮੀਰਥਾਲ ਤੋਂ ਦੀਨਾਨਗਰ ਰੋਡ ਦੇ ਉੱਤੇ, ਮੀਰਥਾਲ ਵੱਲੋਂ ਆਂਦੇ ਚੱਕੀ ਪੁਲ ਦੇ ਉੱਤੇ, ਤੇ ਖੜ੍ਹੇ ਹਾਂ ਜੀ ਅਸੀਂ ਚੱਕੀ ਪੁਲ ਦੇ ਉੱਪਰ। ਤੇ ਨਾਲ ਹੀ ਇੱਥੇ ਆਂਦੀ ਹੈ ਜੀ ਬਿਆਸ। ਬਿਆਸ ਤੇ ਚੱਕੀ ਦਾ ਇੱਥੇ ਹੁੰਦਾ ਮੇਲ, ਦੋਨੇ ਆਪੂ ਵਿੱਚੋਂ ਮਿਲਦੀਆਂ ਨੇ। ਤੇ ਤੁਹਾਨੂੰ ਦਿਖਾਉਂਦੇ ਹਾਂ ਜੇ ਨਜ਼ਰ ਆਂਦਾ ਤੇ ਬਿਆਸ ਦਾ ਪੁਲ ਇੱਥੋਂ ਨਜ਼ਰ ਆਂਦਾ, ਤੇ ਇਹ ਸਾਰਾ ਬਿਆਸ ਦਾ ਤੇ ਚੱਕੀ ਦਾ ਨਾਲ ਰਲ ਕੇ ਇਕੱਠਾ ਹੋ ਕੇ ਪਾਣੀ ਦਾ ਇੰਨਾ ਬਹਾਅ ਬਣਿਆ। ਉਹ ਹੈ ਜੀ ਬਿਆਸ ਵਾਲਾ ਪੁਲ ਜੋ ਆਂਦਾ ਹਿਮਾਚਲ ਚੋਂ, ਤੇ ਇੱਧਰੋਂ ਆਂਦਾ ਜੀ ਪਠਾਨਕੋਟ ਸਾਈਡ ਤੋਂ ਆਂਦੀ ਹੈ ਚੱਕੀ ਆਂਦੀ, ਤੇ ਇਹ ਵੀ ਹਿਮਾਚਲ ਚੋਂ ਹੀ ਹੈ ਪਾਣੀ ਸਾਰਾ, ਤੇ ਇਕੱਠਾ ਹੁੰਦਾ ਜੀ ਇੱਥੇ। ਮੈਂ ਖੜਾ ਪੁਲ ਦੇ ਉੱਤੇ, ਇੱਕ ਪਾਸੇ ਆ ਜੀ ਦੀਨਾਨਗਰ ਹਲਕਾ ਜ਼ਿਲ੍ਹਾ ਗੁਰਦਾਸਪੁਰ, ਦੂਜੇ ਪਾਸੇ ਮੀਰਥਾਲ ਜ਼ਿਲ੍ਹਾ ਪਠਾਨਕੋਟ, ਤੇ ਮੈਂ ਸੈਂਟਰ 'ਚ ਖੜਾ ਜੀ ਇਸ ਟਾਈਮ। ਤੇ ਦੇਖੋ ਪਾਣੀ ਦਾ ਜ਼ੋਰ, ਪਾਣੀ ਹੀ ਪਾਣੀ ਆ ਜੀ, ਜਿੱਧਰ ਦੇਖੋ ਪਾਣੀ ਪਾਣੀ ਆ। ਤੇ ਇੱਥੇ ਆ ਕੇ ਇਹ ਸੰਗਮ ਹੁੰਦਾ ਜੀ ਚੱਕੀ ਦਾ ਤੇ ਬਿਆਸ ਦਾ। ਤੇ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਪਾਣੀ ਦਾ ਪੂਰਾ ਦ੍ਰਿਸ਼। ਲਓ ਜੀ ਵੀਰ ਜੀ, ਅਸੀਂ ਖੜੇ ਹਾਂ ਹੁਣ ਚੱਕੀ ਦੇ ਕਿਨਾਰੇ, ਤੇ ਜਿੱਥੇ ਚੱਕੀ ਤੇ ਬਿਆਸ ਦਾ ਮੇਲ ਹੁੰਦਾ, ਜਿੱਥੇ ਇਕੱਠੀਆਂ ਹੁੰਦੀਆਂ ਨਾ, ਉੱਥੇ ਖੜੇ ਹਾਂ। ਤੇ ਪਾਣੀ ਦਾ ਤੁਸੀਂ ਦੇਖ ਲਓ, ਸਥਿਤੀ ਦੇਖ ਲਓ, ਪਾਣੀ ਦਾ ਬਹਾਓ ਦੇਖ ਲਓ, ਪਾਣੀ ਦਾ ਆਵਾਜ਼ ਹੀ ਤੁਹਾਨੂੰ ਸੁਣਾਈ ਦੇ ਰਹੀ ਹੋਣੀ ਆ। ਤੇ ਜਿੱਧਰ ਜਿੱਧਰ ਵੀ ਜਿੱਥੋਂ ਤੱਕ ਵੀ ਵੀਡੀਓ ਬਣ ਰਹੀ ਆ ਜਾਂ ਕੈਮਰਾ ਕੈਪਚਰ ਕਰਦਾ, ਉੱਥੋਂ ਤੱਕ ਪਾਣੀ ਹੈ ਜੀ, ਪਾਣੀ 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 ਪਾਣੀ। ਤੇ ਖੜੇ ਆ ਅਸੀਂ ਇਸ ਟਾਈਮ ਧੁੱਸੀ ਤੇ। ਤੇ ਬਾਈ ਆਹ ਦੇਖ ਲਓ, ਕੁਦਰਤ ਦੇ ਰੰਗ ਆ, ਬਹੁਤ ਜ਼ਿਆਦਾ ਪਾਣੀ ਆ। ਅੱਗ ਤੇ ਪਾਣੀ ਨਾਲ ਕਦੇ ਵੈਰ ਨਹੀਂ ਕਰਨਾ। ਤੇ ਵਾਕਈ ਪਾਣੀ ਨਾਲ ਵੈਰ ਪਾ ਕੇ ਬੰਦਾ ਜ਼ਿੰਦਗੀ ਤੋਂ ਹੱਥ ਹੀ ਧੋ ਸਕਦਾ ਭਾਈ, ਇੰਨਾ ਪਾਣੀ ਆ। ਪਰਮਾਤਮਾ ਮਿਹਰ ਕਰੇ, ਪਾਣੀ ਨੂੰ ਸਹੀ ਦਿਸ਼ਾ ਵੱਲ ਲੈ ਜੇ, ਕਿਸੇ ਦਾ ਨੁਕਸਾਨ ਨਾ ਕਰੇ। ਪਰ ਬਹੁਤ ਜ਼ਿਆਦਾ ਪਾਣੀ ਆ, ਜਿੱਥੋਂ ਤੱਕ ਨਜ਼ਰ ਜਾਂਦੀ ਆ, ਜੇ ਮੈਂ ਆਪਣਾ ਕੈਮਰਾ ਕਲੋਜ਼ ਕਰਾਂ, ਫੋਕਸ ਕਰਾਂ, ਤੇ ਮੇਰਾ ਖਿਆਲ ਆ ਜਿੱਥੇ ਜਿੱਥੇ ਵੀ ਤੁਹਾਨੂੰ ਮਗਰ ਪਾਣੀ ਦਿਖਾਈ ਦੇ ਰਿਹਾ ਹੋਏਗਾ। ਤੇ ਖੜੇ ਆ ਅਸੀਂ ਇਸ ਟਾਈਮ ਜਿੱਥੇ ਚੱਕੀ ਤੇ ਬਿਆਸ ਦਾ ਮੇਲ ਹੁੰਦਾ ਹੈ। ਜਿੱਦਾਂ ਹੀ ਬਿਆਸ ਆਂਦੀ ਹੈ, ਇਧਰੋਂ ਪਠਾਨਕੋਟ ਵੱਲੋਂ ਚੱਕੀ ਆਂਦੀ ਹੈ ਤੇ ਪਾਣੀ ਪਾਣੀ ਹੈ ਜੀ। ਬਾਕੀ ਦੁਆ ਕਰੋ ਪਰਮਾਤਮਾ ਅੱਗੇ ਕਿ ਪਾਣੀ ਤੋਂ ਬਚਾਓ ਰੇ ਤੇ ਅੱਗੇ ਵੀ ਪਰਮਾਤਮਾ ਮਿਹਰ ਕਰੇ। ਜੈ ਹਿੰਦ, ਜੈ ਭਾਰਤ।